ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਸੋ ਇਸ ਵਕਤ ਜਿੰਨੇ ਵੀ ਮੇਰੇ ਮੇਰੀਆਂ ਭੈਣਾਂ ਮੇਰੇ ਭਰਾ ਜਾਂ ਜਿੰਨੇ ਵੀ ਸਟੂਡੈਂਟ ਮੈਨੂੰ ਸੁਣ ਰਹੇ ਨੇ ਮੈਂ ਦੱਸਣਾ ਚਾਹੁੰਦੀ ਆ ਕਿ ਜੇ ਅਸੀਂ ਇਸ ਵਕਤ ਰਵਾਨਾ ਹੋ ਚੁੱਕੇ ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਜੋ ਪ੍ਰੋਟੈਸਟ ਚੱਲ ਰਿਹਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਵਿੱਚ ਸ਼ਾਮਲ ਹੋਣ ਦੇ ਲਈ ਸੋ ਇਸ ਵਕਤ ਅਸੀਂ ਲਗਭਗ ਚੰਡੀਗੜ੍ਹ ਦੇ ਨੇੜੇ ਹੀ ਪਹੁੰਚ ਚੁੱਕੇ ਹਾਂ ਜੀ ਤੇ ਸਾਨੂੰ ਰਸਤੇ ਦੇ ਵਿੱਚ ਵੀ ਕਾਫੀ ਕਾਫਲੇ ਮਿਲੇ ਨੇ ਜੋ ਉੱਥੇ ਸਮਰਥਨ ਦੇਣ ਦੇ ਲਈ ਜਾ ਰਹੇ ਨੇ ਤੇ ਮੈਂ ਅਪੀਲ ਕਰਦੀ ਹਾਂ ਜਿੰਨੇ ਵੀ ਆਸੇ ਪਾਸੇ ਦੇ ਚੰਡੀਗੜ੍ਹ ਦੇ ਜਾਂ ਇੰਟਨੀ ਉੱਥੇ ਸਟੂਡੈਂਟ ਨੇ ਕਿ ਤੁਸੀਂ ਸਾਰੇ ਵੀ ਜਰੂਰ ਆਪਣੇ ਘਰਾਂ ਤੋਂ ਨਿਕਲੋ ਤੇ ਜੋ ਸਾਡਾ ਪੰਜਾਬ ਯੂਨੀਵਰਸਿਟੀ ਸਾਡੀ ਇੱਕ ਵਿਰਾਸਤ ਹੈ ਸਾਡਾ ਇੱਕ ਇਤਿਹਾਸ ਹੈ ਉਸ ਨੂੰ ਬਚਾਉਣ ਦੇ ਲਈ ਇਸ ਸਮਰਥਨ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਈਏ ਮੇਰੇ ਨਾਲ ਸਾਰੀ ਹੀ ਟੀਮ ਮੌਜੂਦ ਹੈ ਜੀ ਸਾਡੇ ਕੁਝ ਕੁ ਟੀਮ ਦੇ ਮੈਂਬਰ ਉਹ ਪਹਿਲਾਂ ਹੀ ਉੱਥੇ ਪਹੁੰਚ ਚੁੱਕੇ ਨੇ ਤੇ ਅਸੀਂ ਵੀ ਜਲਦੀ ਪਹੁੰਚਦੇ ਆਂ ਹਾਂਜੀ ਬਾਈ ਜੀ ਸਾਰਿਆਂ ਨੂੰ ਬੇਨਤੀ ਕਰਦੇ ਆਂ ਵੀ ਖਾਸ ਕਰਕੇ ਜਿਹੜੇ ਪਵਾਦ ਦੇ ਪਿੰਡ ਆ ਨਾ ਨੇੜੇ ਪਿੰਡ ਆ ਉਹ ਤਾਂ ਜਰੂਰ ਪਹੁੰਚਣਾ ਪਰ ਇੱਥੇ ਪੰਜਾਬ ਦਾ ਹੱਕ ਆ ਕਾਰਨ ਕੀ ਹੈ ਜੇ ਪੂਰਾ ਪੰਜਾਬ ਪਹੁੰਚੂਗਾ ਫੇਰ ਹੀ ਆਪਣਾ ਇੱਕ ਵजूद ਰਹਿ ਜੂ ਵੀ ਚੰਡੀਗੜ੍ਹ ਸਾਡੀ ਰਾਜਧਾਨੀ ਆ ਨਹੀਂ ਪੱਲੇ ਕੱਖ ਨਹੀਂ ਰਹਿਣਾ ਡੈਮਾਂ ਤੇ ਕਬਜ਼ੇ ਹੋ ਗਏ ਕੇਂਦਰੀਕਰਨ ਕੀਤਾ ਜਾ ਰਿਹਾ ਹੈਗਾ ਪੰਜਾਬ ਦੇ ਸਾਰੇ ਅਧਿਕਾਰ ਹੱਕ ਸਾਰਾ ਕੁਝ ਜਾ ਰਿਹਾ ਹੈਗਾ ਆਨੰਦਪੁਰ ਮਤੇ ਦੀਆਂ ਤਾਂ ਕਿੱਥੇ ਗੱਲਾਂ ਹੋਣੀਆਂ ਸੀਗੀਆਂ ਆ ਜਿਹੜਾ ਕੁਝ ਮਾੜਾ ਮੋਟਾ ਰਹਿ ਗਿਆ ਇਹ ਵੀ ਚੱਲਿਆ ਫਿਰ ਪੰਜਾਬ ਦਾ ਇਹਨਾਂ ਨਖਿੱਧ ਮੁੱਖ ਮੰਤਰੀ ਤੇ ਐਮਐਲਏ ਜਿਹੜੇ 92 ਮੈਲ ਦਾ ਯੂਨੀਵਰਸਿਟੀ ਤੇ ਕੋਈ ਮਤਾਂ ਨਹੀਂ ਲੈ ਕੇ ਆਏ ਕੋਈ ਬੋਲੇ ਨਹੀਂ ਕੋਈ ਗੱਲਬਾਤ ਨਹੀਂ ਕਰ ਰਹੇ ਇੱਥੇ ਤਾਂ ਇਹ ਲੱਗ ਰਿਹਾ ਹੈਗਾ ਵੀ ਜਮੀਏ ਸੈਂਟਰ ਨਾਲ ਰਲ ਚੁੱਕੇ ਆ ਪੰਜਾਬੀਆਂ ਨੂੰ ਹੁਣ ਆਪ ਦਾ ਧਿਆਨ ਆਪ ਰੱਖਣ ਦੀ ਲੋੜ ਆ ਸੋਨੂੰ ਲੀਡਰਾਂ ਨੇ ਇੰਨੀ ਬਚਾਉਣਾ ਤੁਸੀਂ ਆਪ ਸਮਝੋ ਵੀ ਸਾਡੇ ਕਿਹੜੇ ਕਿਹੜੇ ਹੱਕ ਲੈਣ ਵਾਲੇ ਆ ਕਿੱਥੇ ਸਾਨੂੰ ਲੜਾਈ ਲੜਨਾ ਪਊ ਗਾਹਾਂ ਕੀ ਕਰਨਾਗਾ ਇਹ ਸਾਰਾ ਆਪ ਬਈ ਏਕਾ ਰੱਖੋ 2027 ਦੀਆਂ ਜਿਹੜੀਆਂ ਚੋਣਾਂ ਆਉਂਦੀਆਂ ਉਹਨਾਂ 'ਚ ਵੀ ਝੁੱਟੀ ਦਿਖਾਓ ਜਿਹੜੇ ਬੰਦੇ ਗਲਤ ਆ ਤੁਸੀਂ ਉਹਨਾਂ ਨਾਲ ਖੜਿਆ ਕਰੋ ਕਿਉਂਕਿ ਜੇ ਤੁਸੀਂ ਕਹੋਗੇ ਵੀ ਦੁਨੀਆ ਬਦਲੇ ਪੰਜਾਬ ਬਦਲੇ ਐਂ ਨਹੀਂ ਬਦਲ ਸਕਦਾ ਸੋਨੂੰ ਆਪ ਨੂੰ ਬਦਲਣਾ ਪਊ ਤੁਸੀਂ ਦੇਖਣਾ ਹੀ ਬੰਦਾ ਕਿਹੜਾ ਲੈ ਕੇ ਆਈਏ ਚਲੋ ਜੀ ਡਾਕਟਰ ਸਾਹਿਬ ਆਪਣੇ ਹੱਕ ਤੇ ਹਕੂਕ ਲੈਣ ਵਾਸਤੇ ਪੰਜਾਬ ਦੇ ਨੌਜਵਾਨ ਬਜ਼ੁਰਗ ਤੇ ਭੈਣਾਂ ਤੇ ਮਾਤਾਵਾਂ ਸਾਰੀਆਂ ਚੱਲ ਚੁੱਕੀਆਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਜਿਹੜੇ ਹਜੇ ਵੀ ਘਰਾਂ ਦੇ ਵਿੱਚ ਬੈਠੇ ਨੇ ਚੰਡੀਗੜ੍ਹ ਦੇ ਨਾਲ ਲੱਗਦੇ ਇਲਾਕਿਆਂ ਦੇ ਲੋਕ ਉਹ ਵੱਧ ਤੋਂ ਵੱਧ ਚੰਡੀਗੜ੍ਹ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਪਹੁੰਚੋ ਕਿਉਂਕਿ ਇਹ ਆਪਣੇ ਹੱਕਾਂ ਦੀ ਲੋੜ ਹੈ ਇਹ ਯੂਨੀਵਰਸਿਟੀ ਆਪਣੀ ਉਹ ਵਿਰਾਸਤ ਹੈ ਆਪਣਾ ਉਹ ਧਰੋਹਰ ਹੈ ਜਿਹੜਾ ਲਾਹੌਰ ਤੋਂ ਇੱਥੇ ਆਇਆ ਸਾਡੇ ਬਜ਼ੁਰਗਾਂ ਦੇ ਸਾਡੇ ਵੱਡਿਆਂ ਦਾ ਮਾਣ ਮੱਤਾ ਇਤਿਹਾਸ ਸਾਡੇ ਖੂਨ ਪਸੀਨੇ ਦੀ ਕਮਾਈ ਦੇ ਨਾਲੇ ਜਿਹੜੀ ਪਹਿਲੀ ਯੂਨੀਵਰਸਿਟੀ ਬਣੀ ਹੋਈ ਹੈ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਜਿਹੜੀ ਸੈਨੇਟ ਭੰਗ ਕੀਤੀ ਹੋਈ ਹੈ ਸੈਨੇਟ ਨੂੰ ਬਹਾਲ ਕਰਾਉਣ ਵਾਸਤੇ ਅੱਜ ਲੋਕਤੰਤਰ ਅਧਿਕਾਰਾਂ ਦੇ ਉੱਤੇ ਇਹ ਵੱਡਾ ਡਾਕਾ ਜਿਹੜਾ ਮੌਕੇ ਦਾ ਹਾਕਮ ਮਾਰ ਰਿਹਾ ਉਸ ਡਾਕੇ ਨੂੰ ਰੋਕਣ ਵਾਸਤੇ ਅੱਜ ਸੈਨੇਟ ਨੂੰ ਬਹਾਲ ਕਰਾਉਣ ਵਾਸਤੇ ਬਹੁਤ ਵੱਡਾ ਇਕੱਠ ਜੋ ਚੰਡੀਗੜ੍ਹ ਦੇ ਵਿੱਚ ਹੋ ਚੁੱਕਿਆ ਤੁਸੀਂ ਵੀ ਸਾਰੇ ਰਲ ਮਿਲ ਕੇ ਪਹੁੰਚੋ ਡਰ ਤੇ ਦਬਾਤੋਂ ਜਿਹੜਾ ਹਟ ਕੇ ਪਿੱਛੇ ਤੁਸੀਂ ਸਾਰੇ ਅੱਗੇ ਲੱਗ ਕੇ ਇਸ ਮੋਰਚੇ ਦੇ ਵਿੱਚ ਸ਼ਾਮਲ ਹੋਵੋ ਸੇਰਗੜ੍ਹ ਸਾਹਿਬ ਪੰਜਾਬੀ ਕੋ ਤੁਹਾਨੂੰ ਪਤਾ ਹੀ ਹੈ ਕਿ ਤੁਹਾਡੇ ਹਰ ਇੱਕ ਜੀਤੇ ਡਾਕਾ ਵੱਜਦਾ ਭਾਵੇਂ ਉਹ ਤੁਹਾਡੇ ਪਾਣੀ ਹੈ ਭਾਵੇਂ ਤੁਹਾਡੀ ਉਹ ਧਰਤੀ ਹੈ ਤੇ ਭਾਵੇਂ ਤੁਹਾਡੀਆਂ ਯੂਨੀਵਰਸਟੀਆਂ ਜਾਂ ਤੁਹਾਡੀ ਪੰਜਾਬੀ ਮਾਂ ਬੋਲੀ ਹੈ ਜੇ ਤੁਸੀਂ ਪੰਜਾਬ ਨੂੰ ਅੱਜ ਬਚਾਉਣਾ ਚਾਹੁੰਦੇ ਤਾਂ ਆਓ ਮਿਲ ਕੇ ਆਪਾਂ ਇਕੱਠੇ ਹੋ ਕੇ ਚੱਲਗੇ ਸਮਾਂ ਬਹੁਤ ਘੱਟ ਹੈ ਚੰਡੀਗੜ੍ਹ ਸਾਡੀ ਵੇਟ ਕਰ ਰਹੇ ਹੈਗੇ ਆ ਤੇ ਬਾਈ ਲਕੇ ਸਧਾਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਤੁਸੀਂ ਕਿੱਥੇ ਪਹੁੰਚਣਾ ਹੈਗਾ ਜਲਦੀ ਤੋਂ ਜਲਦੀ ਜਿੱਥੇ ਵੀ ਤੁਸੀਂ ਬੈਠੇ ਹੈਗੇ ਆਂ ਚੰਡੀਗੜ੍ਹ ਪਹੁੰਚੋ ਤਾਂ ਜੋ ਮਿਲ ਕੇ ਆਪਾਂ ਯੂਨੀਵਰਸਿਟੀ ਨੂੰ ਬਚਾ ਜਾਈਏ ਤੇ ਪੰਜਾਬ ਨੂੰ ਬਚਾ ਜਾਈਏ ਕਹਿਣਾ ਨਵਜੂਦ ਕਿ ਧੰਨਵਾਦ ਹਾਂਜੀ ਮੈਂ ਫਿਰ ਤੋਂ ਕਹਿਣਾ ਚਾਹਾਂਗੀ ਕਿ ਤੁਸੀਂ ਦੇਖੋ ਯੂਨੀਵਰਸਿਟੀ ਦੇ ਵਿੱਚ ਜਿਹੜਾ ਪ੍ਰੋਟੈਸਟ ਚੱਲ ਰਿਹਾ ਸਾਡੀ ਲਗਾਤਾਰ ਹੁਣ ਤੱਕ ਜਿੱਤ ਹੁੰਦੀ ਆ ਰਹੀ ਹੈ ਪਰ ਉਹ ਜਿੱਤ ਦਾ ਕਾਰਨ ਹੈ ਸਾਡਾ ਏਕਾ ਸਾਰੀਆਂ ਸਟੂਡੈਂਟ ਜਥੇਬੰਦੀਆਂ ਦਾ ਜੇ ਤੱਕ ਏਕਾ ਕਿਸਾਨ ਜਥੇਬੰਦੀਆਂ ਪਹੁੰਚਦੀਆਂ ਵੱਖ-ਵੱਖ ਰਾਜਨੀਤਿਕ ਆਗੂ ਵੀ ਪਹੁੰਚੇ ਸਾਰਿਆਂ ਦਾ ਧੰਨਵਾਦ ਵੀ ਹੈ ਜੀ ਕਿਉਂਕਿ ਸਾਡੀ ਪਹਿਲੀ ਜਿੱਤ ਉਦੋਂ ਹੋਈ ਸੀ ਜਦੋਂ ਐਫੀਡੇਵਟ ਵਾਪਸ ਲਿਆ ਦੂਸਰੀ ਜਿੱਤ ਉਦੋਂ ਜਦੋਂ ਯੂਨੀਵਰਸਿਟੀ ਨੇ ਕਿਹਾ ਕਿ ਅਸੀਂ ਸੈਨੇਟ ਨੂੰ ਭੰਗ ਨਹੀਂ ਕਰਾਂਗੇ ਤੇ ਹੁਣ ਇਸ ਅੱਜ ਪ੍ਰੋਟੈਸਟ ਤੋਂ ਬਾਅਦ ਸਾਡੀ ਤੀਜੀ ਜਿੱਤ ਵੀ ਅਸੀਂ ਜਿਹੜੀ ਯਕੀਨੀ ਬਣਾਉਣੀ ਹੈ ਕਿ ਛੇਤੀ ਤੋਂ ਛੇਤੀ ਜਿਹੜੀਆਂ ਸੈਨੇਟ ਦੀਆਂ ਚੋਣਾਂ ਨੇ ਉਹਨਾਂ ਦੀ ਤਰੀਕ ਅਨਾਉਂਸ ਕੀਤੀ ਜਾਵੇ ਸੋ ਉਹਦੇ ਲਈ ਪੰਜਾਬ ਦੇ ਸਾਰੇ ਹੀ ਲੋਕਾਂ ਦੇ ਏਕੇ ਦੀ ਸਹਿਯੋਗ ਦੀ ਲੋੜ ਹੈ ਯੂਨੀਵਰਸਿਟੀ ਸਾਡਾ ਹੱਕ ਹੈ ਸਾਡੇ ਪੰਜਾਬ ਦਾ ਇਹਨਾਂ ਸਰਕਾਰਾਂ ਨੇ ਹਮੇਸ਼ਾ ਸਾਡੇ ਤੋਂ ਸਾਡੇ ਹੱਕ ਖੋਏ ਆ ਇਹ ਹੁਣ ਤੋਂ ਨਹੀਂ ਪਹਿਲਾਂ ਤੋਂ ਹੀ ਚੱਲਦਾ ਆ ਰਿਹਾ 68 ਤੋਂ ਤੁਸੀਂ ਵੇਖੋ ਪਾਣੀ ਲੈ ਗਏ ਸਾਡੇ ਸਾਡੇ ਪੰਜਾਬੀ ਬੋਲਦੇ ਇਲਾਕੇ ਖੋਲੇ ਭਾਂਖੜਾ ਬਿਆਸ ਜਿਹੜਾ ਮੈਨੇਜਮੈਂਟ ਸੀ ਉਹਨੂੰ ਖੋ ਕੇ ਲੈ ਗਏ ਤੇ ਹੁਣ ਵਾਰੀ ਯੂਨੀਵਰਸਿਟੀ ਦੀ ਹੈ ਜੀ ਸਾਡੀ ਇਹ ਧਰੋਹ ਹੈ ਤੇ ਅਸੀਂ ਇਸ ਨੂੰ ਬਚਾਉਣਾ ਹੈ ਆਓ ਸਾਰੇ ਇਕੱਠੇ ਹੋ ਕੇ ਹੰਬਲਾ ਮਾਰੀਏ ਤੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਵਿੱਚ ਸ਼ਾਮਲ ਹੋਈਏ What button